ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ ਸਾਰੀਆਂ ਭੈਣਾਂ ਦਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਠੀਕ ਠਾਕ ਰੱਖਣ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ ਜੀ। ਸਾਰੇ ਸੂਟਾਂ ਦੇ ਰੇਟ ਤੁਹਾਨੂੰ ਨਾਲ ਦੀ ਨਾਲ ਦੱਸੇ ਜਾਣਗੇ ਜੀ। ਸਾਰਿਆਂ ਦਾ ਫੈਬਰਿਕ ਤੁਹਾਨੂੰ ਦੱਸਿਆ ਜਾਊਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਇਹ ਵਾਲੇ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਜਾਰਜੱਟ ਦੇ ਆ। ਟੈਬੀ ਜਾਰਜੱਟ ਦਾ ਆਲ ਓਵਰ ਸੂਟ ਆਊਗਾ ਜੀ, ਨਾਲ ਮਸਲੀਨ ਦਾ ਦੁਪੱਟਾ ਆਊਗਾ। ਸਾਢੇ ਸੱਤ ਸੌ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਇਹਨਾਂ ਦਾ ਪ੍ਰਾਈਸ ਹੈ ਜੀ। ਬਹੁਤ ਹੀ ਜ਼ਿਆਦਾ ਪ੍ਰਿੰਟਿੰਗ ਇਹਨਾਂ ਦੀ ਸੋਹਣੀ ਹੈ। ਆਲ ਓਵਰ ਸੂਟ ਮਿਲੂਗਾ ਜੀ ਤੁਹਾਨੂੰ, ਨਾਲ ਮਸਲੀਨ ਦੀ ਬਾਟਮ ਮਿਲੂਗੀ ਜੀ। ਬਹੁਤ ਜ਼ਿਆਦਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਮਿਲੂਗਾ ਤੇ ਪ੍ਰਿੰਟਿੰਗ ਲੈਵਲ ਤੁਸੀਂ ਚੈੱਕ ਦੇਖ ਸਕਦੇ ਹੋ ਜੀ, ਕਿੰਨੇ ਸੋਹਣੇ ਸੋਹਣੇ ਇਹਨਾਂ ਦੇ ਪ੍ਰਿੰਟ ਹੈ। ਇਹ ਵਾਲੇ ਸੂਟ ਜਿਹੜੇ ਆਉਣਗੇ ਜੀ, ਇਹ ਔਰਗੈਂਜ਼ਾ ਦੀ ਸ਼ਰਟ ਆਊਗੀ ਜੀ, ਨਾਲ ਨੈਚੁਰਲ ਕਰੇਪ ਦੀ ਬਾਟਮ ਮਿਲੂਗੀ ਜੀ ਤੁਹਾਨੂੰ। ਸ਼ਰਟ ਦੇ ਉੱਪਰ, ਸਾਰੀ ਸ਼ਰਟ ਦੇ ਉੱਪਰ ਸੈਲਫ ਦੀ ਬੂਟੀ ਬਣੀ ਹੋਈ ਹੈ ਜੀ। ਸਾਰੀ ਸ਼ਰਟ ਦੇ ਉੱਪਰ ਤੁਹਾਨੂੰ ਵਰਕ ਦੀ ਬੂਟੀ ਮਿਲੂਗੀ ਜੀ। ਢਾਈ ਮੀਟਰ ਦੀ ਸ਼ਰਟ ਆਊਗੀ ਜੀ, ਨਾਲ ਨੈਚੁਰਲ ਕਰੇਪ ਦੀ ਬਾਟਮ ਆਊਗੀ ਜੀ। ਸ਼ਰਟ ਦੇ ਉੱਪਰ ਤੁਹਾਨੂੰ ਸੈਲਫ ਦਾ ਪ੍ਰਿੰਟ ਵੀ ਮਿਲੂਗਾ ਜੀ, ਨਾਲ ਤੁਹਾਨੂੰ ਬੂਟੀ ਵੀ ਮਿਲੂਗੀ। ਨੈਚੁਰਲ ਕਰੇਪ ਦੀ ਬਹੁਤ ਸੋਹਣੀ ਪਲੇਨ ਬਾਟਮ ਮਿਲੂਗੀ। ਜਿਹੜਾ ਵੀ ਰੰਗ ਡਿਜ਼ਾਈਨ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਦਿੱਤੇ ਹੋਏ ਨੰਬਰ ਤੇ ਭੇਜ ਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ। ਕਲਰ ਤੁਸੀਂ ਦੇਖ ਸਕਦੇ ਹੋ, ਕਿੰਨੇ ਜ਼ਿਆਦਾ ਸੋਹਣੇ ਤੇ ਪਿਆਰੇ ਕਲਰ ਹੈ ਜੀ ਇਹਨਾਂ ਸੂਟਾਂ ਦੇ। ਇਹ ਵਾਲੇ ਸੂਟ ਜਿਹੜੇ ਤੁਸੀਂ ਇਹ ਦੇਖ ਰਹੇ ਹੋ ਜੀ, ਇਹ ਸਾਰੇ ਸੂਟ ਟਿਸਟਾ ਬ੍ਰਾਂਡ ਦੇ ਆਉਣਗੇ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਇਹ ਸੂਟ ਹੋਣਗੇ ਜੀ। ਓਨਲੀ ਤੇਈ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਸਰਦਾਰੀ ਕਲਰ ਹੈ ਜੀ, ਸਾਰੇ ਡਿਜ਼ਾਈਨ ਸਰਦਾਰੀ ਹੈ, ਕੋਈ ਵੀ ਭੜਕੀਲਾ ਕਲਰ ਨਹੀਂ ਹੈ। ਲਾਈਟ ਡਾਰਕ ਸਾਰੇ ਸ਼ੇਡ ਮਿਲਣਗੇ ਜੀ ਤੁਹਾਨੂੰ। ਮੈਚਿੰਗ ਕਰਵਾਉਣਾ, ਮੈਚਿੰਗ ਵੀ ਮਿਲ ਜੂਗਾ ਜੀ। ਆਲ ਓਵਰ ਲੈਣਾ, ਆਲ ਓਵਰ ਵੀ ਪੰਜ ਮੀਟਰ ਦਾ ਇਹ ਸੂਟ ਮਿਲੂਗਾ ਜੀ ਤੁਹਾਨੂੰ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਜਿਹੜਾ ਵੀ ਕਲਰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਭੇਜਣਾ ਜੀ। ਤੇਈ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਹੀ ਹਾਈ ਕਲਾਸ ਦੀ ਪ੍ਰਿੰਟਿੰਗ ਹੈ ਜੀ ਇਹਨਾਂ ਸੂਟਾਂ ਦੀ ਤੇ ਬਹੁਤ ਹੀ ਹਾਈ ਕਲਾਸ ਇਹ ਬ੍ਰਾਂਡ ਹੈ ਜੀ। ਜਿਹੜੀਆਂ ਭੈਣਾਂ ਨੂੰ ਟਿਸਟਾ ਬ੍ਰਾਂਡ ਦੇ ਸੂਟ ਪਸੰਦ ਹੈ ਜੀ, ਉਹ ਇਹ ਸੂਟ ਲੈ ਸਕਦੇ ਆ ਜੀ ਸਾਡੇ ਕੋਲੋਂ। ਆਪਣੇ ਕੋਲ ਇਹ ਸਾਰੇ ਸੂਟ ਅਵੇਲੇਬਲ ਹੈ ਜੀ ਤੇ ਬਹੁਤ ਹੀ ਪਿਆਰੇ ਪਿਆਰੇ ਜੇ ਇਹਨਾਂ ਦੇ ਰੰਗ ਡਿਜ਼ਾਈਨ ਹੈ ਜੀ। ਬਹੁਤ ਹੀ ਰੀਜ਼ਨੇਬਲ ਜਿਹਾ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ ਤੇ ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਬਹੁਤ ਤੁਹਾਨੂੰ ਇਹ ਰੀਜ਼ਨੇਬਲ ਪ੍ਰਾਈਸ ਤੇ ਮਿਲਣਗੇ ਜੀ ਟਿਸਟਾ ਬ੍ਰਾਂਡ ਦੇ ਸੂਟ ਜੀ। ਇਹ ਵਾਲੇ ਸੂਟ ਆਉਣਗੇ ਜੀ ਜਾਰਜੱਟ ਦੇ ਜੀ। ਫੁੱਲ ਜਾਰਜੱਟ ਦੀ ਆਰੀ ਵਰਕ ਦੀ ਸ਼ਰਟ ਆਊਗੀ ਜੀ। ਸਾਰੀ ਸ਼ਰਟ ਦੇ ਉੱਪਰ ਆਰੀ ਵਰਕ ਕੀਤਾ ਹੋਊਗਾ ਜੀ। ਰੰਗ ਡਿਜ਼ਾਈਨ ਤੁਸੀਂ ਪ੍ਰਿੰਟ ਵਗੈਰਾ ਸਾਰਾ ਚੈੱਕ ਕਰ ਸਕਦੇ ਹੋ ਜੀ। ਨਾਲ ਬੈਂਬਰ ਦਾ ਦੁਪੱਟਾ ਆਊਗਾ ਜੀ, ਜਾਰਜੱਟ ਦਾ ਬੈਂਬਰ ਦਾ ਦੁਪੱਟਾ ਆਊਗਾ ਜੀ, ਨਾਲ ਮਸਲੀਨ ਦੀ ਬਾਟਮ ਆਊਗੀ ਜੀ, ਮਸਲੀਨ ਸਿਲਕ ਦੀ। ਸਟੱਫ ਦੇਖ ਲਓ ਜੀ, ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਕੋਈ ਚੁੱਭਣ ਵਾਲਾ ਸਟੱਫ ਨਹੀਂ ਹੈ ਜੀ। ਤੇ ਬਹੁਤ ਹੀ ਪਿਆਰੇ ਪਿਆਰੇ ਜੇ ਸਰਦਾਰੀ ਇਹਨਾਂ ਦੇ ਰੰਗ ਹੈ, ਬਹੁਤ ਪਿਆਰੀ ਜੀ ਇਹਨਾਂ ਦੀ ਡਿਜ਼ਾਈਨਿੰਗ ਹੈ। ਆਪਾਂ ਤੁਹਾਨੂੰ ਇਹ ਕੱਲਾ ਕੱਲਾ ਸੂਟ ਵੀ ਦਿਖਾਵਾਂਗੇ ਜੀ।
ਇਹ ਤੁਸੀਂ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ। ਸਾਰੇ ਸਰਦਾਰੀ ਸੂਟ ਹੈ ਜੀ। ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਢੇ ਸਤਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ, ਸ਼ਿਪਿੰਗ ਐਕਸਟਰਾ ਹੈ ਜੀ। ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ। ਫਿਰ ਅਸੀਂ ਜਦੋਂ ਵੀ ਵੀਡੀਓ ਪਾਵਾਂਗੇ ਜੀ, ਤੁਹਾਨੂੰ ਵੀਡੀਓ ਸਾਰਿਆਂ ਤੋਂ ਪਹਿਲਾਂ ਮਿਲ ਜੂਗੀ ਜੀ। ਜੇ ਤੁਸੀਂ ਘੰਟੀ ਵਾਲਾ ਬਟਨ ਨੱਪਿਆ ਹੋਊਗਾ ਜਾਂ ਨੱਪਿਆ ਹੋਊਗਾ ਤਾਂ ਤੁਹਾਨੂੰ ਵੀਡੀਓ ਸਾਰਿਆਂ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਜੂਗੀ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।